ਕੱਲ੍ਹ ਦਾ ਵੇਖ ਲਾ ਕਿਸ ਤਰ੍ਹਾਂ ਮੂੰਹ ਬਣਾਈ ਫਿਰਨ ਡਿਆ ਈ ਉਹ, ਪਤਾ ਨਹੀਂ ਕਿੰਨੀ ਟੈਨਸ਼ਨ ਲੈਣ ਡਿਆ ਵਾ। ਬਥੇਰਾ ਇਹਨੂੰ ਆਖਿਆ ਟੈਨਸ਼ਨ ਨਾ ਲੈ, ਆਪੇ ਮਹਾਰਾਜ ਕਰੂਗਾ। ਚੱਲ ਕੋਈ ਨਹੀਂ, ਪੇਪਰ ਤੇ ਦੇ ਹੀ ਆਇਆ ਨਾ ਉੱਥੇ, ਆਪੇ ਨਿਕਲਣਗੇ ਹੀ ਨਾ ਇਹਦੇ, ਮਿਲ ਜਾਣੀ ਨੌਕਰੀ। ਮੈਂ ਬਥੇਰੀ ਮਹਾਰਾਜ ਗਾੜੀ ਅਰਦਾਸ ਕਰਦੀ ਹਾਂ, ਮਹਾਰਾਜ ਮੇਰੇ ਪੋਤੇ ਨੂੰ ਨੌਕਰੀ ਮਿਲ ਜੇ। ਮਿਲ ਗਈ ਚੰਗਾ, ਉਹਨੇ ਤੇ ਲੋਕਾਂ ਆਖਣਾ ਇਹਨੂੰ ਪੱਠੇ ਹੀ ਪਾਉਂਦਾ ਫਿਰਦਾ ਵਾ ਇੰਨਾ ਪੜ੍ਹ ਲਿਖ ਕੇ। ਤੇ ਮੈਂ ਤਾਂ ਬਥੇਰੀਆਂ ਅਰਦਾਸਾਂ ਕਰਨ ਡਈ ਆ। ਚੱਲ ਅੱਗੇ ਵਿਚਾਰੇ ਦੀ ਕਿਸਮਤ ਹੈ, ਜੋ ਮਹਾਰਾਜ ਨੇ ਲਿਖਿਆ ਚੰਗਾ ਹੀ ਲਿਖਿਆ ਹੋਊਗਾ ਨਾ, ਮਹਾਰਾਜ ਚੰਗਾ ਹੀ ਕਰਦਾ ਵਾ।
ਕੀ ਵੇਖਣ ਡੇ ਜੇ ਫੋਨ 'ਚ?
ਬਸ ਉਦਾਂ ਹੀ ਆ, ਫੇਸਬੁੱਕ ਤੇ ਕੋਈ ਨਾ ਕੁਝ ਆਉਂਦਾ ਰਹਿੰਦਾ, ਮੈਂ ਕਿਹਾ ਚੱਲ।
ਤੁਸੀਂ ਕੱਲ ਦੇ ਜਦੋਂ ਮੈਂ ਤੁਹਾਨੂੰ ਬੁਲਾਉਂਦੀ ਖਿਜੇ ਬੋਲਦੇ ਜੋ ਅੱਗੇ।
ਸੁੱਖ ਖਿਜ ਤੇ ਆ ਹੀ ਜਾਂਦੀ ਐ।
ਤੇ ਨੌਕਰੀ ਹੈ, ਕੋਈ ਗੱਲ ਨਹੀਂ, ਨਹੀਂ ਇੱਥੇ ਮਿਲੀ, ਨਹੀਂ ਕਰਮਾਂ 'ਚ ਉੱਥੋਂ ਦਾ ਪੈਸਾ ਹੋਊਗਾ ਤੇ ਆਪੇ ਹੋਰ ਕਿਤੇ ਮਿਲ ਜੂਗੀ।
ਨੌਕਰੀਆਂ ਕਿਤੇ ਸੌਖੀਆਂ ਮਿਲ ਜਾਂਦੀਆਂ ਵਾਂ।
ਹੈ ਤੇ ਮੈਨੂੰ ਵੀ ਪਤਾ ਨਹੀਂ ਸੌਖੀਆਂ ਮਿਲਦੀਆਂ, ਪਰ ਜਦੋਂ ਏਦਾਂ ਬੈਠੇ ਰਹਿਣਾ ਟੈਨਸ਼ਨ ਵਿੱਚ ਤੇ ਫਿਰ ਬਿਮਾਰੀਆਂ ਲੱਗਣੀਆਂ ਵਾਂ।
ਉਹ ਕਿਤੇ ਨਹੀਂ ਮੈਂ ਬਿਮਾਰ ਹੁੰਨਾ।
ਚੱਲ ਮੇਰੀ ਗੱਲ ਸੁਣੋ, ਬੜਾ ਕੁਛ ਆਉਂਦਾ ਫੋਨਾਂ ਦੇ ਨੌਕਰੀਆਂ ਵਾਸਤੇ, ਹੋਰ ਕਿਤੇ ਟਰਾਈ ਮਾਰ ਲਓ।
ਕੋਈ ਨਹੀਂ, ਕਾਗਜ਼ ਦੇ ਕੇ ਆਇਆ ਵਾਂ, ਆਪੇ ਉਹਨਾਂ ਦਾ ਹੀ ਫੋਨ ਆਉਣਾ ਵਾ।
ਉਹਨਾਂ ਦੇ ਨਾਲ ਨਾ ਬੈਠੇ ਰਹੋ, ਕਿਤੇ ਹੋਰ ਪਾਸੇ ਵੀ ਬੰਦਾ ਵੇਲੇ।
ਹੋਰ ਵੀ ਵੇਖ ਲਾਂਗੇ, ਕੋਈ ਨਹੀਂ।
ਕਿਸੇ ਵੇਲੇ ਉਹ ਇਦਾਂ ਕਰਦੇ ਆ ਵੀ ਬੰਦੇ ਦਾ ਮਨ ਰੱਖਣ ਵਾਸਤੇ ਕਹਿ ਦਿੰਦੇ ਹੁੰਦੇ ਵੀ ਆਪਾਂ ਫੋਨ ਕਰਾਂਗੇ।
ਚੱਲ ਚੰਗਾ ਜੇ ਫੋਨ ਆ ਜਾਊਗਾ ਤੇ।
ਮੈਂ ਕਿਹਾ ਕਰਦੇ ਨਹੀਂ ਹੁੰਦੇ, ਕਿਸੇ ਵੇਲੇ ਬੰਦੇ ਦਾ ਮਨ ਰੱਖਣ ਵਾਸਤੇ ਕਹਿ ਦਿੰਦੇ ਆ। ਤੁਹਾਡਾ ਧਿਆਨ ਮੇਰੀ ਗੱਲ ਵੱਲ ਹੈਗਾ ਕਿ ਨਹੀਂ ਹੈਗਾ?
ਕੋਈ ਨਹੀਂ, ਹੋਰ ਕਿਤੇ ਵੀ ਟਰਾਈ ਕਰ ਲੈਨੇ ਆ।
ਤਾਂ ਮੈਨੂੰ ਇੱਕ ਗੱਲ ਦੱਸੋ, ਮੰਮੀ ਮੇਰੇ ਨਾਲ ਲੜਦੇ, ਚੱਲ ਮੰਨਿਆ ਵੀ ਸਾਡੀ ਨੌ ਸੱਸ ਦੀ ਲੜਾਈ, ਮੰਮੀ ਨੂੰ ਕਈ ਗੱਲਾਂ ਤੇ ਮੇਰੇ ਤੇ ਗੁੱਸਾ ਰਹਿੰਦਾ, ਚੱਲ ਮੰਨ ਲੈਂਦੀ, ਪਰ ਮੰਮੀ ਦੀ ਦਾਦੀ ਨਾਲ ਕਾਹਦੀ ਲੜਾਈ ਹੈ? ਮੰਮੀ ਹਰ ਟਾਈਮ ਦਾਦੀ ਨੂੰ ਵੀ ਬੋਲਦੇ ਰਹਿੰਦੇ, ਮੇਰੇ ਨਾਲੋਂ ਵੱਧ ਤੇ ਦਾਦੀ ਨੂੰ ਨਹੀਂ ਵੇਖਣਾ ਚਾਹੁੰਦੇ ਇਹ ਘਰ 'ਚ।
ਦਾਦੀ ਨਾਲ ਮੰਮੀ ਦੀ ਸ਼ੁਰੂ ਤੋਂ ਹੀ ਇਦਾਂ ਵਾ।
ਕਿਉਂ, ਕੀ ਹੋਇਆ ਹੈ? ਸ਼ੁਰੂ ਤੋਂ ਕਿਹੜੀ ਗੱਲੋਂ?
ਉਹ ਯਾਰ ਜਦੋਂ ਸਾਡੇ ਥਾਵਾਂ ਦਾ ਵੰਡ ਵਰਤਾਰਾ ਹੋਇਆ ਵਾ ਨਾ, ਹਨਾ, ਉਦੋਂ ਦਾਦੇ ਨੇ ਜਿਹੜੀ ਸਾਨੂੰ ਪੈਲੀ ਪਹਿਲਾਂ ਕਿਹਾ ਸੀ, ਡੈਡੀ ਨੂੰ ਲਾਰਾ ਲਾ ਛੜਿਆ ਵੀ ਆਹ ਦੇ ਦਾਂਗੇ ਜਾਂ ਘਰ ਆਹ ਦੇ ਦਾਂਗੇ, ਆਹ ਥਾਂ ਤੁਹਾਡਾ ਵਾ।
ਹੂੰ
ਤੇ ਦਾਦੀ ਨੇ ਅੱਗੇ ਹੋ ਗਏ ਪਹਿਲਾਂ ਪਹਿਲਾਂ ਪੈਲੀ ਦਾ ਕੀਤਾ, ਜਿਹੜੀ ਰਾਹ ਨਾਲ ਲੱਗਦੀ ਸੀ ਨਾ, ਉਹ ਸਾਰੀ ਉਧਰ ਚਾਚੇ ਨੂੰ ਲੈਤੀ।
ਹੂੰ।
ਤੇ ਜੇ ਆਹ ਚੱਲ ਸਾਨੂੰ ਘਰ ਹੀ ਦੇ ਦਿੰਦੇ ਕਮ ਸੇ ਕਮ ਰੋਡ ਤੇ, ਉਹ ਚਾਚੀ ਦਾ ਵੇਖ ਕਿੱਡੀ ਟਿਕਾਣੇ ਕੋਠੀ ਪਈ ਆ, ਹਨਾ।
ਹੂੰ।
ਤੇ ਤਾਂ ਚਾਚੀ ਨੇ ਉਹ ਵੀ ਥਾਂ ਰੋਡ ਵਾਲਾ ਉਧਰ ਚਾਚੇ ਨੂੰ ਲੈਤਾ ਤੇ ਆਪ ਇੱਥੇ। ਅਹੇ ਪਿੰਡ ਦੇ ਵਿੱਚ ਚੰਗਾ ਹੁੰਦਾ, ਉਹ ਪੁਰਾਣੀ ਸੋਚ, ਪਿੰਡ ਦੇ ਵਿੱਚ ਬਰਕਤ ਹੁੰਦੀ ਆ, ਸਾਰੇ ਪਾਸੇ ਗਵਾਂਢ ਗਵੂੰਢ ਆ, ਇਹ ਚੋਰੀ ਚਾਰੀ ਦਾ ਨਹੀਂ ਡਰ, ਇੱਥੇ ਕੋਈ ਵੀ ਡਰ ਨਹੀਂ ਆ। ਮੈਂ ਚਲੋ।
ਮੰਮੀ ਨੂੰ ਉਹੀ ਗੱਲ ਦਾ ਖਿਜ ਵਾ ਬਸ, ਚੱਲ ਜੋ ਹੋ ਗਿਆ ਉਹ ਸੋ ਹੋ ਗਿਆ ਹੁਣ ਕੇ।
ਪਰ ਆਹ ਥਾਂ ਦਾ ਕਿੰਨਾ ਕੁ ਮੁੱਲ ਆ ਤੇ ਉਹਦਾ ਵੇਖ ਕਿੰਨਾ ਮੁੱਲ ਆ, ਕਜਾ ਪੈਲੀ ਤੂੰ ਆਪ ਹਿਸਾਬ ਲਾ ਲਾ।
ਹੈ ਤੇ ਸਹੀ ਏਦਾਂ ਹੀ ਆ ਫਿਰ।
ਹਾਂ, ਜਿਹੜੀ ਰੋਡ ਨਾਲ ਲੱਗਦੀ ਆ ਉਹ ਲੱਖਾਂ ਕਰੋੜਾਂ ਦੀ ਆ, ਤੇ ਜਿਹੜੀ ਵਿੱਚ ਆ ਗਈ ਉਹਦਾ ਮੁੱਲ ਕੀ ਰਹਿ ਗਿਆ?
ਹੈ ਤੇ ਏਦਾਂ ਹੀ ਵੀ ਮੁੱਲ ਉਹਦਾ ਟੁੱਟ ਜਾਂਦਾ ਵਾ।
ਨਾ।
ਚਲੋ ਹੁਣ ਜੇ ਫਿਰ ਮੰਮੀ ਉਹੀ ਗੱਲ ਨੂੰ ਲੈ ਕੇ ਬੈਠੇ ਰਹਿਣਗੇ ਫਿਰ ਤੇ ਸਾਰੀ ਉਮਰ ਨਹੀਂ ਦਿਮਾਗ ਚੋਂ ਗੱਲ ਨਿਕਲਣੀ। ਤੁਸੀਂ ਮੰਮੀ ਨੂੰ ਕਿਹਾ ਕਰੋ ਕੋਈ ਗੱਲ ਨਹੀਂ।
ਮੈਂ ਅੱਜ ਦਾ ਨਹੀਂ ਕਹਿਣਾ, ਹੁਣ ਮੰਮੀ ਦਾ ਸੁਭਾਅ ਇਦਾਂ ਦਾ ਚਿੜਚਿੜਾ ਹੋ ਗਿਆ ਵਾ ਵੀ ਦਬਕਾ ਮਾਰ ਦਿੰਦੀ ਪਹਿਲਾਂ ਹੀ, ਉਹਨੂੰ ਪਤਾ ਲੱਗ ਜਾਂਦਾ ਵੀ ਇਹ ਕਹਿਣ ਕੀ ਲੱਗਾ।
ਉਹੀ ਗੱਲ ਉਹਦੇ ਦਿਮਾਗ 'ਚ ਮੰਮੀ ਦੇ ਗੱਲ ਬੈਠੀ। ਚਲੋ ਹੁੰਦਾ ਵੀ ਦੁੱਖ, ਮੈਂ ਮੰਨਦੀ ਵੀ ਆ, ਪਰ ਹੁਣ ਇੰਨਾ ਟਾਈਮ ਹੋ ਗਿਆ, ਹੁਣ ਤੇ ਮੰਮੀ ਨੂੰ ਭੁਲਾਉਣਾ ਚਾਹੀਦਾ ਵਾ।
ਤੂੰ ਆਪ ਹੀ ਕਰਨੀ ਹੈ ਮੰਮੀ ਨਾਲ ਗੱਲ।
ਆਹੋ, ਤੁਹਾਡਾ ਕੀ ਇਰਾਦਾ ਮੈਂ ਆਪਣੇ ਜੁੰਡੇ ਐਵੇਂ ਪਟਾਲਾ ਮੰਮੀ ਕੋਲੋਂ?
ਨਾ ਤੇ ਫਿਰ ਤੂੰ ਮ- ਮੇਰੇ ਪੜਵਾਉਣੇ।
ਮੈਂ ਤਾਂ ਤੁਹਾਨੂੰ ਤਾਂ ਹੀ ਪੁੱਛਿਆ ਸੀ ਵੀ ਚੱਲ ਮੈਂ ਤੁਹਾਨੂੰ ਇਹ ਥੋੜੀ ਕਿਹਾ ਮੰਮੀ ਨਾਲ ਗੱਲ ਕਰੋ, ਮੈਂ ਤਾਂ ਤੁਹਾਨੂੰ ਉਦਾਂ ਹੀ ਪੁੱਛਿਆ ਵੀ ਗੱਲ ਕੀ ਹੈ ਵਿਚਲੀ, ਗੱਲ ਦਾ ਤੇ ਪਤਾ ਲੱਗੇ।
ਆਹ ਗੱਲ ਹੀ ਉਹ।
ਤੇ ਮੰਮੀ ਤਾਂ ਤੁਹਾਡੇ ਤੇ ਵੀ ਖਿਜੇ ਰਹਿੰਦੇ ਫਿਰ।
ਮੈਂ ਜੋ ਮੰਮੀ ਨੂੰ ਕਹਿਣਾ ਰਹਿਣਾ ਵਾ, ਇੱਕ ਮੰਮੀ ਦਾ ਵੀ ਦਿਮਾਗ ਇਦਾਂ ਵਾ ਵੀ ਚੱਲ ਮੈਂ ਵੀ ਕਿਸੇ ਪਾਸੇ ਨਹੀਂ ਲੱਗਣ ਡਿਆ, ਮੈਨੂੰ ਵੀ ਕੋ ਕਿਤੇ ਨੌਕਰੀ ਨਾਕਰੀ ਦੀ ਗੱਲ ਨਹੀਂ ਬਣਦੀ ਨਾ, ਮੈਂ ਦੋ ਤਿੰਨ ਵਾਰੀ ਬਾਹਰ ਦਾ ਵੇਲਾ ਅਪਲਾਈ ਕੀਤਾ, ਉਹ ਵੀ ਨਹੀਂ ਵੀਜ਼ਾ ਆਇਆ। ਮੰਮੀ ਇਹ ਗੱਲੋਂ ਵੀ ਖਿੱਚਦੀ ਆ ਵੀ ਇਹਦੀ ਵੀ ਕਿੱਦਾਂ ਦੀ ਕਿਸਮਤ ਹੋਈ।
ਚਲੋ ਕੋਈ ਗੱਲ ਨਹੀਂ ਫਿਰ, ਹੁਣ ਕਿਸਮਤ ਕਿਹੜੀ ਆਪਾਂ ਕਿਸੇ ਦੀ ਖੋਹ ਲਿਆਉਣੀ ਵੀ ਆਪਣੀ ਚੰਗੀ ਕਰ ਲੈਣੀ, ਅਗਲੇ ਦੀ ਮਾੜੀ ਕਰ ਦੇਣੀ। ਇਹ ਤੇ ਆਪਣੀ ਕਿਸਮਤ ਹੀ ਆ, ਜੋ ਮਿਲ ਜੂ ਸੋ ਮਿਲ ਜੂਗਾ।
ਨਾ।
ਤੇ ਤੁਸੀਂ ਫੋਨ ਤੇ ਵੇਖੋ ਹੋਰ ਕਿਤੇ ਫਾਰਮ, ਹੋਰ ਕਿਤੇ ਵੈਕੈਂਸੀਆਂ, ਉਹ ਭਰ ਦੋ।
ਹਲੇ ਨਹੀਂ ਆਉਣ ਡਿਆ ਕਿਤੇ ਵੀ, ਮੈਂ ਤੇ ਬੜੀ ਥਾਂ ਟਰਾਈ ਕਰਕੇ ਵੇਖ ਲਿਆ ਵਾ। ਆ ਫੇਸਬੁੱਕ ਤੇ ਜਾਂ ਇੰਸਟਾਗ੍ਰਾਮ ਤੇ ਐਡ ਊਡ ਆ ਜਾਂਦੀ ਅੱਜ ਕੱਲ, ਉਹ ਵੀ ਨਹੀਂ ਕਿਤੇ ਆਉਣ ਡਈ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੂੰ, ਠੀਕ ਠਾਕ, ਵਧੀਆ, ਤੁਸੀਂ ਸੁਣਾਓ? ਹੋਰ ਮੈਂ ਤੁਹਾਨੂੰ ਇੰਨੇ ਦਿਨਾਂ ਦਾ ਫੋਨ ਲਾਉਣ ਡਈ, ਤੁਸੀਂ ਕੋਈ ਜਵਾਬ ਹੀ ਨਹੀਂ ਦੇਣ ਡੇ ਮੈਨੂੰ ਫੋਨ ਦਾ। ਤੇ ਮੈਨੂੰ ਕੰਮ ਹੀ ਤੇ ਮੈਂ ਫੋਨ ਲਾਉਣ ਡਈ, ਐਵੇਂ ਥੋੜ੍ਹਾ ਲਾਉਣ ਡਈ। ਮੇਰੀ ਗੱਲ ਸੁਣੋ, ਮੁੰਡੇ ਨੂੰ ਕਿਸੇ ਪਾਸੇ ਲਾਉਣਾ ਕਿ ਨਹੀਂ ਲਾਉਣਾ? ਤੁਸੀਂ ਸਾਰੇ ਟੱਬਰ ਨੇ ਮੈਨੂੰ ਟੈਨਸ਼ਨਾਂ ਦਿੱਤੀਆਂ, ਕੀ ਗੱਲ ਮੈਂ ਹੋ ਰਹਿ ਗਈ ਇਕੱਲੀ ਤੁਹਾਡੀਆਂ ਟੈਨਸ਼ਨਾਂ ਝੱਲਣ ਨੂੰ? ਜਾਂਦਾ ਤੇ ਹੈਗਾ ਵਾ, ਦੋ ਤਿੰਨ ਵਾਰਾਂ ਤੇ ਗਿਆ ਇੰਟਰਵਿਊ ਦੇਣ, ਨਹੀਂ ਗੱਲ ਬਣਦੀ ਤੇ ਤੂੰ ਉਹਦਾ ਕੁਛ ਸੋਚ ਲਾ। ਹਾਂ, ਸਾਰੇ ਮੇਰੇ ਦੁਆਲੇ ਹੁੰਦੇ ਆ, ਮਾਂ ਤੇਰੀ ਮੈਨੂੰ ਨਹੀਂ ਛੱਡਦੀ। ਤੇ ਮੈਂ ਖਿਜਾਂ ਨਾ ਤਾਂ ਕੀ ਕਰਾਂ, ਦੱਸ ਨਾ ਪਹਿਲਾਂ ਮੈਨੂੰ, ਕਿੰਨਾ ਖਿੱਚਦੀ ਆ। ਆਪ ਤੇ ਬੈਠਾ ਵਾਂ ਓਲੇ ਹੋ ਕੇ ਬਾਹਰ, ਤੇ ਤੈਨੂੰ ਨਹੀਂ ਪਤਾ ਘਰਾਂ ਦੇ ਕੰਮ ਕਿੰਨੇ ਆ? ਵਿਆਹ ਵਰਿਆ ਉਹਨੂੰ ਖਰਚ ਵਾ, ਮੈਂ ਕਿੱਧਰ ਕਿੱਧਰ ਹੋ ਜਾਂ, ਦੱਸ ਦੇ ਨਾ ਮੈਨੂੰ ਵੀ ਤੂੰ ਵੀ।
ਲਾ ਉਹਨੂੰ ਕਿਸੇ ਪਾਸੇ। ਆਹੋ, ਹੁਣ ਕਿੰਨੀਆਂ ਕੁ ਇੰਟਰਵਿਊਆਂ ਦੇਵੇ, ਤਿੰਨ ਤੇ ਦੇ ਆਇਆ। ਬਾਹਰ ਦਾ ਲਾਇਆ ਉਹ ਨਹੀਂ ਬਣਿਆ, ਤੂੰ ਹੀ ਕਿਸੇ ਪਾਸੇ ਉਹਨੂੰ ਕਿਸੇ ਪਾਸੇ ਲਾ, ਤੈਨੂੰ ਨਹੀਂ ਪਤਾ ਹੈਗਾ ਤੇਰੀ ਅਨਸਾਬ। ਹਾਂ, ਤੁਸੀਂ ਸਾਰੇ ਟੱਬਰ ਨੇ ਮੇਰੇ ਸਿਰ ਤੇ ਬੋਝ ਸੁੱਟਿਆ ਵਾ। ਆ ਮਾਂ ਤੇਰੀ ਤੇ ਕਿਸੇ ਪਾਸੇ ਨਾ ਲੱਗਦੀ ਤੇ ਨਾ ਲੱਗਣ ਦਿੰਦੀ। ਪਹਿਲਾਂ ਤਾਂ ਸਾਨੂੰ ਕੱਖ ਦਿੱਤਾ ਨਹੀਂ ਘਰੋਂ, ਉਹਨੂੰ ਨਿੱਕੀ ਨੂੰ ਫੜਾਤਾ ਹੈਂ, ਤੇ ਸਰਾਣੇ ਸਾਡੇ ਚੜੀ ਰਹਿੰਦੀ ਆ। ਜੇ ਮੈਂ ਬੋਲਦੀ ਆ ਤੇ ਫਿਰ ਸਾਰਿਆਂ ਨੂੰ ਕੌੜੀ ਲੱਗਦੀ ਆ। ਵਹੁਟੀ ਨੂੰ ਮੈਂ ਕਹਿਣਾ ਕੀ ਆ, ਵਹੁਟੀ ਨੂੰ ਮੈਂ ਕੀ ਕਹਿੰਨੀ ਆ, ਉਹਨੂੰ ਮੈਂ ਕੀ ਕਹਿਣਾ ਵਾ? ਉਹਨੂੰ ਕੰਮ ਵੱਲੋਂ ਕਹਿੰਨੀ ਆ ਤੇ ਉਹ ਕਹਿੰਦੀ ਇਹਨੂੰ ਕਹਿ ਨਾ ਤੇਰੀ ਮਾਂ। ਦੱਸ ਕਵਾਂ ਕਿਹਨੂੰ ਫਿਰ ਤੀਜੇ ਘਰ ਨੂੰ ਜਾ ਕੇ ਕਰਾਂ, ਸਾਡਾ ਕੋਈ ਕੰਮ ਕਰੇ ਆਣ ਕੇ। ਆਹੋ, ਕਰ ਸੋਚ ਮੁੰਡੇ ਦਾ ਕੋਈ ਹੱਲ ਕੱਢ ਤੇ ਮੈਨੂੰ ਇੱਕ ਦੋਵਾਂ ਦਿਨਾਂ ਚ ਦੱਸ ਵੀ ਇਹ ਕਰਨਾ ਕੀ ਇਹਦਾ। ਆਹੋ, ਨਹੀਂ ਤੇ ਖਵਾ ਲਾ ਵੇਲੇ ਨੂੰ ਰੋਟੀਆਂ। ਚੰਗਾ ਫਿਰ, ਸਾਰੇ ਇੱਕੋ ਜਿਹੇ ਇਕੱਠੇ ਹੋਏ ਆ। ਆਹ, ਉਹ ਵੀ ਸੜਿਆ ਮੱਥਾ ਪੈਂਦਾ, ਉਹ ਕਿਹੜਾ ਘੱਟ ਵਾ। ਆਹ, ਬਾਹਰ ਜਾ ਕੇ ਐਂ ਲੱਗਦਾ ਜਿੱਦਾਂ ਪਿੱਛੇ ਪਤਾ ਨਹੀਂ ਕਿੰਨੇ ਕੁ ਡਏ ਇਕੱਠੇ ਕਰਨ। ਕਾਹਦੇ ਨਾਲ ਕਰ ਲੈਣੇ ਜਦੋਂ ਕੋਈ ਕੰਮ ਨਹੀਂ, ਚੰਗਾ ਭਲਾ ਪਤਾ ਵੀ ਪੈਲੀ ਵੀ ਉਨੀ ਕੁ ਮਿਲੀ ਸਾਨੂੰ। ਪੈਲੀਆਂ ਤੇ ਵੀਹ ਖਰਚੇ, ਪੈਲੀਆਂ ਤੇ ਰਾਤੋਂ ਰਾਤ ਦੇਣ ਡੀਆਂ ਵਾ ਪੈਸਾ ਵੀ ਜਿਹੜਾ ਕਰ ਲੈਣਾ, ਛੇ ਮਹੀਨੇ ਫਸਲ ਆਉਣੀ ਕਿਤੇ, ਉਹ ਵੀ ਆ ਗਈ ਆ ਗਈ, ਨਾ ਆਈ ਤੇ ਨਹੀਂ, ਵੀਹ ਖਰਚੇ ਫਸਲ ਦੇ ਉੱਤੇ ਵੀ। ਕੱਲੀ ਫਸਲ ਨਾਲ ਵੀ ਕੀ ਬਣਦਾ ਬੰਦਾ ਪੁੱਛੇ ਹੈਂ? ਬਾਹਰੋਂ ਜਿੰਨਾ ਤੱਕ ਉਹ ਪੈਸਾ ਨਾ ਆਵੇ ਉਹਨਾਂ ਤੱਕ ਗੱਲ ਬਣਦੀ ਆ। ਛੇ ਕੁ ਮਹੀਨੇ ਤੂੰ ਵੀ ਪਾ ਕੇ ਨਾਲ ਪਾਤਾ ਖਰਚਾ, ਆਹ ਮੇਰੇ ਸਿਰ ਤੇ ਚੜ ਜਾਂਦੇ ਸਾਰੇ, ਤੂੰ ਵੀ ਚੜਦਾ ਖਰਚਾ ਪਾ ਕੇ।
ਇੱਕ ਤੇ ਆ ਕਿਨ ਮਿੰਨ ਦਾ ਵੀ ਨਹੀਂ ਪਤਾ ਲੱਗਦਾ।
ਸੁੱਖ, ਇੱਕ ਆ ਵੇ ਐਡ ਆਉਣ ਡਈ ਉਹ ਬੈਂਕ ਦੀ ਆ ਵੈਕੰਸੀ।
ਹਾਂਜੀ, ਤੇ ਵੇਖ ਲਓ, ਭਰ ਲਓ।
ਚੱਲ ਮੈਂ ਭਰ ਦਿੰਨਾ।
ਆਹੋ, ਹੈਗੇ ਤੁਹਾਡੇ ਕੋਲ ਆਪਣੇ ਸਾਰੇ ਪ੍ਰੂਫ ਫੋਨ ਚ ਕਿ ਦਵਾਂ ਮੈਂ ਤੁਹਾਨੂੰ?
ਫੋਨ 'ਚ ਹੈਗੇ ਆ, ਫੋਟੋਆਂ ਹੈਗੀਆਂ।
ਚੱਲ ਭਰੋ ਫਿਰ ਰੱਬ ਦਾ ਨਾਂ ਲੈ ਕੇ, ਕੀ ਪਤਾ ਮਹਾਰਾਜ ਨੇ ਇੱਧਰ ਹੀ ਸਿੱਧੀ ਪਾਉਣੀ ਹੋਵੇ ਤੁਹਾਡੀ।
ਹਾਂ, ਕੋਈ ਨਹੀਂ, ਮੈਂ ਭਰ ਦਿੰਨਾ।
ਹੂੰ, ਆਹੋ ਸੱਚ, ਮੈਂ ਚਾਹ ਰੱਖੀ, ਮੈਨੂੰ ਚੇਤਾ ਹੀ ਨਹੀਂ।
ਆ ਜਾ ਤੂੰ ਚਾਹ ਲੈ ਆ।
ਮੈਂ ਚਾਹ ਲੈ ਕੇ ਆਈ, ਤੁਸੀਂ ਰੱਬ ਦਾ ਨਾਂ ਲੈ ਕੇ ਭਰਿਓ ਹੁਣ।
ਕੋਈ ਨਹੀਂ।
ਆਹ।
ਮਾਤਾ,
ਹਾਂ ਦੱਸ।
ਬਾਹਰੋਂ ਆਊਗਾ ਨਾ ਫੋਨ ਤੇਰੇ ਮੁੰਡੇ ਦਾ, ਉਹਨੂੰ ਪੈਸਿਆਂ ਵੱਲ ਨਾ ਡੱਕੀ ਚੰਗਾ।
ਹਾਂ, ਤੇ ਮੈਨੂੰ ਕੀ ਲੋੜ ਵਾ ਡੱਕਣ ਦੀ?
ਮੈਂ ਉਹਨੂੰ ਕਿਹਾ ਵਾ ਕਿ ਮੁੰਡਾ ਕਿਸੇ ਪਾਸੇ ਲਾਉਣਾ ਵਾ।
ਹਾਂ, ਅਸੀਂ ਤਾਂ ਆਪ ਆਨੇ ਮਹਾਰਾਜ ਲਾਵੇ ਉਹਨੂੰ, ਅਸੀਂ ਤਾਂ ਸੁੱਖਣਾ ਸੁੱਖਣ ਡਏ ਆ।
ਆਹੋ, ਤੇ ਇਹ ਨਾ ਹੋਏ ਡੱਕਾ ਪਾਉਣ ਬਹਿ ਜੀ ਵੀ ਕੋਈ ਨੀ ਰਹਿਣ ਦੇ, ਆਪੇ ਕਰਦੀ ਫਿਰੂ ਇਹਦੀ ਮਾਂ।
ਕਿਉਂ ਰਹਿਣ ਦੇ? ਤੇ ਮਾਂ ਨੇ ਕਿੱਥੋਂ ਕਰਨਾ, ਉਹਦੀ ਕਮਾਈ ਆਉਣੀ ਆ।
ਤੇ ਕਮਾਈ ਤਾਂ ਆਉਣੀ ਆ, ਤੇ ਮੈਂ ਤਾਂ ਹੀ ਤੈਨੂੰ ਸਮਝਾਇਆ ਹੀ ਮੋਟੇ ਸ਼ਬਦਾਂ ਨਾਲ, ਇਹ ਨਾ ਆਪਣੀਆਂ ਰੇੜ ਕੇ ਪਾਉਣ ਬਹਿ ਜੀ ਉਹਦੇ ਨਾਲ ਚੰਗਾ।
ਨਹੀਂ ਮੈਂ ਕਿਉਂ ਬਹਿਣਾ ਵਾ, ਮੈਂ ਤਾਂ ਆਪ ਆਨੇ ਆ ਕਿਹੜਾ ਵੇਲਾ ਸਾਬੀ ਆਪਣੇ ਕੰਮੇ ਕਾਰੇ ਲੱਗੇ ਤੇ ਅਸੀਂ ਵੀ ਸੌਖੇ ਹੋਈਏ।
ਆਹੋ, ਸੱਚੀ ਨੀਤ ਨਾਲ ਕਿਹਾ ਕਰ।
ਤੇ ਹੈ ਸੱਚੀ ਨਾ ਕਹਿੰਦੀ ਮੈਂ ਤੇ ਅਰਦਾਸਾਂ ਕਰਦੀ ਆ ਵੀ ਮੇਰਾ ਪੁੱਤ ਵੀ ਕਿਤੇ ਕੰਮ ਧੰਦੇ ਲੱਗ ਜੇ।
ਆਹੋ,
ਆਹ ਕੀ ਹੋ ਗਿਆ ਹੁਣ? ਫੇਰ ਡੈ ਪਈਆਂ ਰੌਲਾ ਪਾਉਣ। ਵੇਖਾਂ ਭਲਾ।
ਪਰ ਤੂੰ ਮੂੰਹੋਂ ਕੁਛ ਹੋਰ ਵਾ ਤੇ ਢਿੱਡੋਂ ਕੁਛ ਹੋਰ ਵਾ ਤੂੰ ਓਦਾਂ।
ਨਹੀਂ ਤਾਂ ਕੀ ਮੈਂ ਇਹਦੀ ਢਿੱਡ ਦੀ ਖੋਟੀ ਆ?
ਆਹੋ, ਨਹੀਂ ਜੇ ਤੈਨੂੰ ਇੰਨਾ ਦੁੱਖ ਹੁੰਦਾ ਵਾ ਨਾ ਤੇ ਏਦਾਂ ਕਰ, ਹਿੱਸਾ ਦੇ ਜਿਹੜਾ ਕੱਢਿਆ ਆਪਣਾ।
ਹਾਂ, ਅੱਛਾ, ਤੇਰਾ ਹਿੱਸੇ ਵੱਲ ਧਿਆਨ ਹੋ ਗਿਆ।
ਆਹੋ, ਜੇ ਤੈਨੂੰ ਪੋਤੇ ਦਾ ਇੰਨਾ ਪਿਆਰ ਵਾ ਨਾ ਤਾਂ ਤੂੰ ਹਿੱਸਾ ਤੈਨੂੰ ਦੇਣਾ ਚਾਹੀਦਾ ਵਾ ਪੋਤੇ ਨੂੰ।
ਕਿਉਂ ਮੈਂ ਦਵਾਂ ਹਿੱਸਾ? ਕਾਹਦੇ ਵਾਸਤੇ? ਭਲਕੇ ਤੂੰ ਮੈਨੂੰ ਰੋਟੀ ਨਾ ਦਵੇਂ, ਹਿੱਸੇ ਦਾ ਕਰਕੇ ਰੋਟੀ ਦਿੰਦੀ ਓ ਤੂੰ।
ਤੇ ਤੂੰ ਮੇਰੇ ਪੁੱਤ ਨੂੰ ਦੇਣੇ ਆ।
ਦੇਣੇ ਤਾਂ ਪੁੱਤ ਨੂੰ ਆ।
ਹਾਂ,
ਹੁਣ ਤੂੰ ਵਿਗੜ ਗਈ ਆ, ਕੱਲ ਨੂੰ ਨਹੁੰ ਤੇਰੀ ਵਿਗੜ ਜੇ, ਮੈਂ ਨਹੀਂ ਰੋਟੀ ਦੇਣੀ ਤੇ ਮੈਂ ਕਿੱਥੇ ਜਾਣਾ?
ਨਾ ਤੇ ਤੇਰੇ ਗੁਣ ਗਾਉਂਦੀ ਆ।
ਹੁਣ ਹੀ ਗੁਣ ਗਾਉਂਦੀ ਆ,
ਮੇਰੇ ਮੈਨੂੰ ਨੀ ਕਿਸੇ ਨੇ ਰੋਟੀ ਦੇਣੀ, ਤੈਨੂੰ ਤੇ ਮਿਲ ਜਾਣੀ, ਮੈਨੂੰ ਨੀ ਦੇਣੀ।
ਹੁਣ ਹੀ ਗੁਣ ਗਾਉਂਦੀ ਆ।
ਹਾਂ, ਮੇਰੇ ਨਾਂ ਕੀ ਆ? ਤੇਰੇ ਨਾਂ ਤੇ ਫਿਰ ਹਿੱਸਾ
ਤੇ ਤੂੰ ਥੋੜੀ ਜਿਹੀ ਜ਼ਬਾਨ ਆਪਣੀ ਕੰਟਰੋਲ 'ਚ ਕਰਿਆ ਕਰ, ਨਹੁੰ ਨਾ ਐ ਪਿਆਰ ਨਾਲ ਰਿਹਾ ਕਰ।
ਦੋ ਤੇ ਪਿਆਰ ਨਾਲ ਮੈਂ ਉਹਨੂੰ ਸਿਰ ਤੇ ਚੁੱਕ ਕੇ ਰੱਖ ਲਾਂ।
ਸਿਰ ਤੇ ਨਾ ਚੁੱਕ, ਉਤਰਾ ਧੀਏ ਪੁੱਤ ਆਖ ਕੇ ਮੈਂ ਵੀ ਕਰਦੀ ਆ ਨਾ।
ਕਰਦੀ ਆ ਗਾੜੀਆਂ ਸੜੇ ਮੱਥੇ ਨਾਲ ਕੁੰਦੀ ਆ, ਉਹਨੂੰ ਸਮਝਾ ਲਿਆ ਕਰ ਫਿਰ।
ਐਵੇਂ ਸੜੇ ਮੱਥੇ ਦਾ ਤਾਂ ਮੱਥਾ ਬੜਾ ਸੋਹਣਾ ਵਾ, ਤੇਰੇ ਨਾਲੋਂ ਜ਼ਿਆਦਾ ਨਹੀਂ ਸੜਿਆ।
ਆਹੋ ਆਹੋ, ਜਦੋਂ ਮੈਨੂੰ ਵੇਂਦੀ ਪਛਾੜੀ ਕਰ ਲੈਂਦੀ ਮੇਰੇ ਵੱਲ, ਦੱਸ ਮੈਂ ਇਹਨੂੰ ਕੀ ਕਹਿੰਨੀ ਆ?
ਆਹੋ, ਮੈਂ ਤੇਰੇ ਨਾਲ ਕੱਟੀਆਂ ਹੀ ਆ ਨਾ, ਮੈਂ ਤੇਰੇ ਨਾਲ ਕੱਟੀਆਂ ਹੀ ਨਾ, ਉਹ ਤੇਰੇ ਨਾਲੋਂ ਬੈੜੀ ਨੀ ਗੀ।
ਤੂੰ ਨੀ ਮੇਰੇ ਨਾਲ ਕੱਟੀਆਂ, ਮੈਂ ਤੇਰੇ ਨਾਲ ਕੱਟੀਆਂ ਵਾ।
ਹੂੰ, ਵੇਖ ਸਾਰਾ ਕੰਮ ਮੇਰੇ ਕੋਲ ਕਰਾਉਣੀ ਹੁੰਨੀ ਹਾਂ।
ਆਹੋ, ਬਹੁਤ ਜਿੰਨਾ ਕੁ ਤੂੰ ਕਰਦੀ ਆ ਨਾ, ਓਨਾ ਕੁ ਤੂੰ ਉਹਨੂੰ ਦੱਸਦੀ ਆ ਵੀ ਲੈ ਕਰ ਲਾ।
ਆਹ ਤੇ ਹੁਣ ਆਨੀ ਸਿਰ ਤੇ ਚੁੱਕ ਲੈ। ਮੈਂ ਕਿਹਾ ਵਾਹਿਗੁਰੂ ਆਖ ਕੇ ਮੁੰਡੇ ਦਾ ਕੰਮ ਬਣਾਇਓ,
ਆਹ ਤੇ ਫਿਰ ਆਏ ਤੇ ਫੋਨ ਤੇ ਡੱਕ ਨਾ ਪਾਈ ਪੈਸਿਆਂ ਦੀ ਕੋਈ ਵੀ, ਮੈਂ ਤੈਨੂੰ ਦੱਸਤਾ। ਜੇ ਮੈਨੂੰ ਪਤਾ ਲੱਗ ਗਿਆ ਨਾ ਤਾਂ ਫਿਰ ਵੇਖ ਲਈ ਵੀ ਤੂੰ ਫਿਰ ਮੈਨੂੰ ਜਾਣ ਨੀ ਚੰਗੀ ਤਰ੍ਹਾਂ ਹੀ ਫਿਰ।
ਤੇ ਮੈਂ ਕਿਉਂ ਡੱਕ ਪਾਉਣੀ ਆ?
ਆਹ ਓਦਾਂ ਤੂੰ ਕਹਿੰਦੀ ਮਾਂ ਕੋ ਪੈਸੇ ਮੰਗ, ਮਾਂ ਤੇਰੀ ਚਾਹੁੰਦੀ ਨੀ, ਮਾਂ ਤੇਰੀ ਸੜੇ ਮੱਥੇ ਵਾਲੀ ਆ।
ਤੇ ਜੇ ਕਦੀ ਦਿੱਤਾ ਤਾਂ ਤਾਂ ਦੱਸ।
ਆਹੋ, ਤੇ ਜਦੋਂ ਤੂੰ ਆਪਣੇ ਵੱਸ ਕੀਤਾ ਵਾ ਤੇ ਫਿਰ ਮੈਂ ਤੈਨੂੰ ਕਹਿਣਾ ਹੀ ਆ। ਹੁਣ ਜਿਹੜੀਆਂ ਗੱਲਾਂ ਮੈਂ ਤੈਨੂੰ ਸਮਝਾਈਆਂ ਨਾ, ਉਹਨਾਂ ਦਾ ਰਹੀ।
ਚੱਲ ਮੈਂ ਤੇ ਰਹਿ ਪੂੰਗੀ, ਪਰ ਤੂੰ ਵੀ ਥੋੜੇ ਜਿਹਾ ਨਾ ਕੰਟਰੋਲ 'ਚ ਰਿਹਾ ਕਰ।
ਆਹ ਅੱਗੇ ਸਾਡੇ ਨਾਲ ਤੇ ਇੱਕ ਪਾਸੇ ਤੂੰ VITKARA ਕੀਤਾ ਹੀ ਆ ਨਾ, ਪੈਲੀ ਦਾ, ਘਰ ਦਾ, ਉਹਨਾਂ ਨੂੰ ਚੁੱਕ ਕੇ ਕਿੱਥੇ ਕੋਠੀ ਦਿੱਤੀ ਤੇ ਸਾਨੂੰ ਸੁੱਟਿਆ ਇੱਥੇ।
ਕਾਹਦਾ?
ਮੈਂ ਫੇਰ ਵੀ ਜਰ ਗਈ।
ਉਹ ਉਹਦਾ ਆਦਮੀ ਘਰ ਹੀ ਹੈ ਤੇ ਇਹ ਗਿਆ ਬਾਹਰ, ਤੇ ਮੈਂ ਆਖਿਆ ਚੱਲ ਘਰਾਂ 'ਚ ਘਰ ਵਾ।
ਹੂੰ ਮਾਂ ਪਿਓ ਵੀ ਏਦਾਂ ਕਰਦਾ ਹੁੰਦਾ ਵਾ, ਉਹਨੂੰ ਇੱਕ ਨੂੰ ਚੰਗਾ ਤੇ ਇੱਕ ਨੂੰ ਮੰਦਾ, VITKARA ਦਾ ਆਪੇ ਪੈ ਗਿਆ।
ਮੈਂ ਮਾੜਾ ਕੀ ਕੀਤਾ ਤੇਰਾ? ਕਾਹਦਾ VITKARA ਪੈ ਗਿਆ?
ਹੋਰ ਕੀ ਆ?
ਤੈਨੂੰ ਥਾਂ ਵੀ ਉਹਨਾਂ ਦਿੱਤਾ, ਪੈਲੀ ਵੀ ਉਹਨੇ ਦਿੱਤੀ।
ਰੋਬ ਸਾਡੇ ਤੇ ਤੇ ਜ਼ਿਆਦਾ ਵਾ ਤੇ ਉਹ ਆਉਂਦੀ ਆ ਤੇ ਤੂੰ ਉਹਨੂੰ ਕੋਈ ਗੱਲ ਹੀ ਨਹੀਂ ਕਹਿੰਦੀ, ਮਿਣ ਮਿਣ ਕਰਦੀ ਉਹਦੇ ਨਾਲ।
ਉਹ ਹੁੰਦੀ ਇਸ ਤਰ੍ਹਾਂ ਕਿਤੇ ਛਈ ਸਮਾਈ।
ਅੱਛਾ, ਉਹਦੇ ਕੋਲ ਕੁਛ ਮੰਗ ਲਿਆ ਕਰ ਕਿ ਸਾਡੇ ਕੋਲ ਮੰਗੀ ਜਾਣਾ ਹੁੰਦਾ।
ਆਹੋ, ਕੀ ਮੰਗਾ? ਨਹੀਂ ਹੁਣ ਮੈਂ ਮੰਗਾ ਵੀ ਸਾਬੀ ਬਾਹਰ ਚੱਲਿਆ, ਉਹ ਦਿੰਦੀ ਆ?
ਆਪਣੇ ਲਈ ਮੰਗ ਲਿਆ ਕਰ।
ਆਹੋ, ਦਿੰਦੀ ਆ ਮੈਨੂੰ।
ਆਹੋ, ਉਹਨਾਂ ਨੂੰ ਸੁੱਖ ਸਹੂਲਤਾਂ ਸਾਰੀਆਂ ਤਾਂ ਸਾਡੇ ਵਾਸਤੇ ਰੱਖਤਾ ਥਾਂ ਚੋਰ ਦੇਣ ਨੂੰ ਸਾਨੂੰ।
ਕੋਈ ਨੀ, ਜਦੋਂ ਸਾਡਾ ਪੁੱਤ ਸੈੱਟ ਹੋ ਗਿਆ ਨਾ, ਅਸੀਂ ਇਹ ਚੋਰ ਵੇਚ ਕੇ ਤੇ ਹੋਰ ਕਿਤੇ ਲੈ ਲਾਂਗੇ।
ਆਹ ਹਾਂ, ਚੱਲ ਮੈਂ ਜਿਹੜੀ ਗੱਲ ਸਮਝਾਤੀ ਹੈ ਨਾ, ਉਹ ਆਪਣੇ ਖਾਨੇ ਬਿਠਾ ਲਈ।
ਬਿਠਾ ਲਈ ਆ, ਜਾ ਤੂੰ ਖਾਨੇ ਬਾਲਣ ਆਈ ਆ ਤੂੰ ਹੁਣ।
ਆਹੋ, ਜਾ ਤੂੰ।
ਆਪ ਭਾਵੇਂ ਤੂੰ ਦੂਣਿਆ ਦੱਸ ਦੇ ਉਹਨੂੰ।
ਹਾਂ, ਤੂੰ ਇੱਥੇ ਖਲੋਤਾ ਕਰਦਾ?
ਕੌਣ ਨਹੀਂ ਮੰਮੀ, ਉਦਾਂ ਖਲੋਤਾ ਸੀ।
ਤੂੰ ਤਮਾਸ਼ਾ ਵੇਖਣ ਡਿਆ ਹੋਣਾ।
ਉਹ ਕਾਹਦਾ ਤਮਾਸ਼ਾ ਵੇਖਣ ਡਿਆ ਵਾਂ ਦੱਸ?
ਤੂੰ ਹੋਰ ਬਾਹਰ ਮੀਂਹ ਵੇਖਣ ਡਿਆ ਵਾਂ?
ਉਹ ਨਹੀਂ, ਮੈਂ ਕਿਹਾ ਤੁਸੀਂ ਡੇ ਗੱਲਾਂ ਬਾਤਾਂ ਕਰਨ, ਉੱਚੀ ਉੱਚੀ ਹੌਲੀ ਬੋਲਿਆ ਕਰੋ ਮੰਮੀ।
ਅੱਛਾ ਅੱਛਾ, ਤੇ ਉਹਨੂੰ ਕਹਿ ਕਿਹਾ ਕਰਨਾ ਆਪਣੀ ਦਾਦੀ ਨੂੰ ਵੀ ਹੌਲੀ ਬੋਲਿਆ ਕਰ, ਕੱਲੀ ਮੰਮੀ ਦੇਖਦੀ ਆ।
ਹੁਣ ਕਿਹੜਾ ਤੁਸੀਂ ਲੜਨ ਡਏ ਸੀ, ਉਦਾਂ ਹੀ ਗੱਲ ਕਰਨ ਡਏ ਸੀ ਤੁਸੀਂ।
ਉਹਨੂੰ ਮੈਂ ਸਰਸਰੀ ਵੀ ਕਹਿੰਦੀ ਤਾਂ ਤਾਂ ਵੀ ਏਦਾਂ ਪੈਂਦੀ ਆ, ਮੈਂ ਕਰਾਂ ਕੀ?
ਚੱਲ ਮੈਂ ਦਾਦੀ ਨੂੰ ਵੀ ਕਹਿ ਲੂੰਗਾ, ਪਰ ਤੁਸੀਂ ਵੀ ਹੌਲੀ ਬੋਲਿਆ ਕਰੋ।
ਹਾਂ, ਮੇਰਾ ਹੁਣ ਸੁਭਾਅ ਬਣ ਗਿਆ, ਮੈਂ ਕੀ ਕਰਾਂ? ਇਹਨੇ ਮੇਰਾ ਏਦਾਂ ਦਾ ਹੀ ਬੋਲ ਕਰ ਦਿੱਤਾ, ਮੈਂ ਕੀ ਕਰਾਂ? ਮੈਂ ਚਾਹੁੰਦੀ ਮੈਂ ਹਾਂ ਉੱਚੀ ਬੋਲਾਂ ਕਿਹਨੂੰ ਸੁਣਾਵਾਂ, ਇਹ ਤਾਂ ਸੁਣਿਆ ਨੂੰ ਸੁਣਾਉਂਦੀ ਆ ਤੇ ਮੈਂ ਕੀ ਕਰਾਂ?
ਆਹੋ ਉਹ ਤੇ ਗੱਲ ਹੈਗੀ ਆ।
ਹਾਂ ਚੱਲ ਬਹਿ, ਤੇਰੇ ਕਰਕੇ ਡਈ ਹਾਂ ਬੋਲਣ, ਮੈਂ ਹੋਰ ਕਦ ਲਈ ਬੋਲਣ ਡਈ ਹਾਂ?
ਚੱਲ ਆਜੋ ਬਹੋ ਇੱਥੇ।
ਮੈਂ ਤੇਰੇ ਕਰਕੇ ਡਈ ਹਾਂ, ਤੈਨੂੰ ਫੇਰ ਮਾਂ ਬੁਰੀ ਲੱਗਦੀ ਆ। ਤੇਰੇ ਮੈਂ ਕੰਮ ਕਰਕੇ ਮੈਂ ਕਹਿਣ ਡਈ ਹਾਂ ਕਿ ਫੋਨ ਜੇ ਆਵੇ ਬਾਹਰੋਂ ਤੇ ਪਤਾ ਨਾ ਲੱਗੇ, ਉਹਨੂੰ ਇਹ ਨਾ ਕਹਿ ਦੀ ਪੈਸਿਆਂ ਬਾਰੇ, ਡੱਕ ਦਿੰਦੀ ਆ ਨਾ ਉਹਨੂੰ
ਕੀ ਡੇ ਮੇਰੇ ਕਰਕੇ? ਕਿੰਨੂੰ
ਪਿਓ ਤੇਰੇ ਨੂੰ।
ਆ ਤੇ ਕੀ ਕਰਨੇ ਆ ਪੈਸੇ?
ਤੈਨੂੰ ਕਿਸੇ ਪਾਸੇ ਨਹੀਂ ਲਾਉਣਾ, ਇੱਥੇ ਨੌਕਰੀ ਨਾ ਮਿਲੇ ਤੈਨੂੰ ਬਾਹਰ ਅੰਦਰ ਨਹੀਂ ਕਿਤੇ ਘੱਲਣਾ।
ਮੰਮੀ ਬਾਹਰ ਅੰਦਰ ਵੀ ਕਿੰਨੇ ਵਾਰੀ ਤੇ ਕਾਗਜ਼ ਲਾਏ, ਬਾਹਰ ਦਾ ਵੀਜ਼ਾ ਵੂਜ਼ਾ ਤੇ ਲੱਗਦਾ ਨਹੀਂ ਆ।
ਮੈਂ ਉਧਰੋਂ ਕਿਹਾ ਕੰਮ ਬਣਾਉਣ ਨੂੰ, ਮੈਂ ਬਣਾ ਤੇ ਕੋ ਪੈਸੇ ਕੱਲ ਫਿਰ ਤੈਨੂੰ ਵੀ ਤੋਰਨਾ ਤੇ ਕਾਰੇ ਦਾ ਹੀ ਲਵਸੀਲਾ ਕਿ ਇੱਥੇ ਇਹਨੂੰ ਰਖਣਾ ਗਲੀਆਂ ਫਿਰਨ ਦੀ, ਤੈਨੂੰ ਖਰਚੇ ਹੈ ਨਹੀਂ ਗੇ, ਵਿਆਹਿਆ ਵਰਿਆ ਹੈਗਾ ਤੂੰ ਛੜਾ ਵਾ।
ਅੱਗੇ ਡੈਡੀ ਨੂੰ ਕਿੰਨੇ ਵਾਰੀ ਕਹਿ ਤਾ ਤੇ ਅੱਗੇ ਕਿਹੜਾ ਡੈਡੀ ਨੇ ਕੰਮ ਬਣਾਇਆ, ਇਦਾਂ ਲਾਰੇ 'ਚ ਰੱਖਣਾ ਫੇਰ।
ਆਹ ਜਿਹੜੀ ਅੰਦਰ ਬੈਠੀ ਆ ਨਾ ਪਵਾੜੇ ਪਾਉਣੀ, ਸਭ ਇਹਦੀਆਂ ਮਿਹਰਬਾਨੀਆਂ। ਨਾ ਤਾਂ ਸਾਨੂੰ ਹਿੱਸਾ ਪੂਰਾ ਦਿੱਤਾ, ਨਾ ਸਾਨੂੰ ਬਾਹਰੋਂ ਤੇ ਨਾ ਘਰੋਂ, ਤੇ ਨਾ ਕਿਸੇ ਪਾਸੇ ਲੱਗਣ ਦਿੰਦੀ। ਉਹਦੇ ਸੌ ਪੰਜਾਹ ਨੂੰ ਕੀ ਕਰੇਗਾ ਦੱਸ ਪਹਿਲਾਂ ਮੈਨੂੰ।
ਆਹੋ ਉਹ ਤੇ ਗੱਲ ਹੈਗੀ ਆ ਮੰਮੀ, ਕਰਨਾ ਤੇ ਆਪ ਹੀ ਪੈਣਾ ਵਾ।
ਹੂੰ ਤੇ ਉਹਨੇ ਤੇਰੀ ਜਿਹੜੀ ਤੇਰੇ ਲੜ ਲੱਗੀ ਉਹਨੇ ਖਰਚਾ ਨਹੀਂ ਮੰਗਣਾ ਤੇਰੇ ਕੋਲ?
ਮੰਗਣਾ ਵਾਂਗੇ, ਉਹ ਵੀ ਵਿਚਾਰੀ ਦੱਬੀ ਕੁੱਟੀ ਤਾਂ ਹੀ ਤੇ ਕੋਈ ਮੰਗਦੀ ਨਹੀਂ ਆ।
ਆਹੋ ਤੇ ਫਿਰ ਮੇਰੇ ਕੋਲ ਮੰਗੂਗੀ ਤੇ ਮੈਂ ਕਿੱਥੋਂ ਦਊਂਗੀ ਦੱਸ ਨਾ ਪਹਿਲਾਂ। ਫਿਰ ਮੈਨੂੰ ਸਾਰੇ ਕਹਿੰਦੇ ਆ ਲੜਦੀ ਆ ਇਹ, ਉੱਚੀ ਬੋਲਦੀ, ਤੂੰ ਵੀ ਕਹਿੰਦਾ ਹੌਲੀ ਬੋਲ, ਤੇ ਕਰਾਂ ਤੇ ਕਰਾਂ ਕੀ ਦੱਸ।
ਹੁਣ ਕੀ ਕਹਿੰਦੇ ਡੈਡੀ?
ਕਹਿੰਦਾ ਸੋਚਦਾ ਮੈਂ ਕਰਦਾ ਮੈਂ ਪਤਾ ਤੇ ਇਹਨੂੰ ਲਾਉਣਾ ਕਿਸੇ ਪਾਸੇ। ਮੈਂ ਇੱਥੇ ਨਹੀਂ ਉਹ ਗੱਲ ਬਣਦੀ ਤੇ ਇਹਦੀ ਬਣਾ ਕੇ ਪਾਸੇ।
ਅੱਛਾ ਚੱਲ ਚੰਗਾ ਜੇ ਬਣਾ ਦੇਣ ਤੇ ਸਾਰਿਆਂ ਨਾਲੋਂ ਵਧੀਆ ਵਾ।
ਆਹ ਕੱਲ ਨੂੰ ਖਰਚੇ ਵਧਣੇ ਆ ਤੇਰੇ, ਅੱਜ ਦੋ ਜੇ ਕੱਲ ਨੂੰ ਤਿੰਨ।
ਬੜਾ ਔਖਾ ਹੋਇਆ ਵਾ ਮੰਮੀ, ਕੱਲ ਦਾ ਮੈਨੂੰ ਹੀ ਪਤਾ ਮੈਂ ਕਿੱਦਾਂ ਟਾਈਮ ਸਾਰਨ ਡਿਆ ਵਾਂ, ਕਿੱਦਾਂ ਬੈਠਾ ਵਾਂ, ਬੜਾ ਔਖਾ।
ਹਾਂ ਇਹ ਤੇਰੀ ਹੇਜਲੀ ਤੇ ਹੈਗੀ ਆ, ਪੈਲੀ ਪੂਰੀ ਦੇ ਦਿੰਦੀ, ਉਹ ਵੀ ਇਹਨੂੰ ਉਹਨੂੰ ਫੜਾਤੀ ਨਿੱਕੇ ਨੂੰ ਵੱਧ ਹਿੱਸਾ, ਉਹ ਲਾਡਲਾ ਸੀ ਉਹਦਾ।
ਮੰਮੀ ਕਦੋਂ ਦੀਆਂ ਗੱਲਾਂ ਹੋ ਗਈਆਂ, ਹੁਣ ਉਹ ਗੱਲ ਤੋਂ ਵੀ ਲੜਨਾ ਆਪਾਂ।
ਪਰ ਇਹ ਆ ਨਾ ਜ਼ਿਆਦਾ ਤੇ ਜ਼ਿਆਦਾ ਤੇ ਹੁੰਦੀ ਆ ਪੁੱਤ, ਤੈਨੂੰ ਇਹਨਾਂ ਗੱਲਾਂ ਦਾ ਕੀ ਪਤਾ, ਹੁਣ ਪਤਾ ਲੱਗੂ ਨਾ ਤੈਨੂੰ ਜਦੋਂ ਗਾੜੀ ਸਾਡੇ ਤੇ ਆਏਗਾ ਫੇਰ ਪਤਾ ਲੱਗੂ, ਜਦੋਂ ਨਿਆਣੇ ਦੇ ਖਰਚੇ ਵਧੇ ਫੇਰ ਪਤਾ ਲੱਗਣਾ ਜ਼ਿਆਦਾ ਕੀ ਹੁੰਦੀ ਹੈ।
ਇਹ ਸਾਨੂੰ ਤਾਂ ਉਹ ਤਾਂ ਵੀ ਰੋਬ ਝਾੜਦੀ ਰਹਿੰਦੀ ਆ।
ਹੁਣ ਫਿਰ ਦਾਦੀ ਨੂੰ ਕੀ ਕਹੀਏ? ਉਹ ਵੀ ਵਿਚਾਰੀ ਬਜ਼ੁਰਗ ਹੋਈ ਆ, ਉਹਨੂੰ ਕੀ ਕਹੀਏ? ਇੱਥੋਂ ਕੱਢ ਦਈਏ?
ਕੱਢਣ ਨੂੰ ਤਾਂ ਮੈਂ ਕਹਿੰਦੀ ਨਹੀਂ, ਰੋਟੀ ਤੇ ਸੀਮਤ ਰਵੇ।
ਉਹ ਚੱਲ ਆਦਤ ਆ ਜਦੋਂ ਬੰਦਾ ਬੁ-
ਹੁਣ ਸੁੱਖ ਵਾ, ਉਹਨੂੰ ਮੈਨੂੰ ਕਹਿਣਾ ਪੈਂਦਾ ਵਾ। ਇਹ ਕਹਿੰਦੀ ਉਹਨੂੰ ਕੋ ਕਹਿ ਨਾ ਤੇ ਕਵਾਂ ਨਾ, ਤੇ ਫਿਰ ਉਹ ਕਿੱਦਾਂ ਕਰੂਗੀ ਕੰਮ ਧੰਦਾ ਕਰਦਾ? ਮੈਂ ਤੁਹਾਡੇ ਚ ਕਿਹੜਾ ਬੈਠੀ ਰਹਿਣਾ ਵਾ ਕਿ ਮੈਂ ਹੀ ਕਰਨੇ ਆ ਸਾਰੀ ਉਮਰ। ਇੰਨਾ ਸ਼ੁਕਰ ਕਰੋ ਕਿ ਮੈਂ ਸਾਰਾ ਲਾਣਾ ਚੁੱਕਿਆ ਵਾ ਤੁਹਾਡਾ।
ਆਹੋ, ਉਹ ਤੇ ਗੱਲ ਹੈਗੀ ਆ ਮੰਮੀ, ਇਹ ਤੇ ਮੈਂ ਮੰਨਦਾ ਵੀ ਚੱਲ ਤੁਸੀਂ ਲਈ ਫਿਰਨ ਡੇ ਜੇ, ਪਰ ਨਾ ਏਦਾਂ ਮੰਮੀ ਪੈਲੀ ਬੰਨੇ ਤੋਂ ਵੀ ਕੀ ਆਉਣ ਡਿਆ ਵਾ ਜੇ ਸੋਚੀਏ ਤੇ।
ਹਾਂ, ਤੇ ਫਸਲ ਸਹੀ ਮਹੀਨੇ ਆਉਣੀ ਪੁੱਤ, ਫਸਲ ਨੇ ਰੋਜ਼ ਨਹੀਂ ਆਉਣਾ। ਉਹ ਤੇ ਮੈਂ ਵੀ ਕਹਿੰਨੀ ਆ, ਉਹਨੂੰ ਵੀ ਕਿਹਾ ਮੈਂ ਵੀ ਫਸਲ ਤੋਂ ਕੀ ਬਣਨਾ, ਫਸਲ ਤੁਹਾਡੇ ਸਿਰ ਤੇ ਰੱਖੀ ਆ, ਤੈਨੂੰ ਗੱਲ ਹੀ ਕਰ ਲਿਆ ਵਾ, ਇਹਦਾ ਤਾਂ ਕੁਛ ਸੋਚ ਇੱਕ ਦਾ।
ਚੱਲ ਵੇਖ ਲੈਨੇ ਆ ਮੰਮੀ ਕੀ ਕਹਿੰਦਾ ਵਾ ਫਿਰ ਡੈਡੀ।
ਆਹੋ ਨਹੀਂ ਕਰ ਵੇਖਦੇ, ਮੈਂ ਉਹਨੂੰ ਕਿਹਾ ਵਾ, ਮੈਂ ਇਹ ਕੰਮ ਕਰਨ ਵਾਲਾ ਤੇ ਕਰਨਾ ਵਾ, ਤੇ ਕੋਈ ਗੱਲ ਨਹੀਂ ਕਰਦੇ ਹੀਲਾ ਵਸੀਲਾ। ਇੱਥੇ ਥੋੜਾ ਤੈਨੂੰ ਫਿਰਨਾ ਵਾ, ਕਦੀ ਉੱਥੇ ਇੰਟਰਵਿਊ ਕਦੀ ਉੱਥੇ ਦੇ ਆ, ਫੇਰ ਘਰ ਨੂੰ ਆ ਜਾ।
ਉਦਾਂ ਕਹਿਣਾ ਤੇ ਡੈਡੀ ਨੂੰ ਫਿਰ ਚੰਗੀ ਤਰ੍ਹਾਂ ਹੀ ਕਹਿਣਾ ਸੀ। ਅੱਗੇ ਵੀ ਵੇਖ ਲਓ ਕਿੰਨੇ ਵਾਰੀ ਲਾਰਾ ਲਪਾ ਲਾ ਕੇ ਬਾਅਦ ਚ ਨਹੀਂ ਹੁਣ ਟਾਈਮ ਲੰਘ ਗਿਆ, ਹੁਣ ਨਹੀਂ ਤੇਰੇ ਕਾਗਜ਼ ਭਰੇ ਜਾਣੇ, ਹੁਣ ਨਹੀਂ ਗੱਲ ਬਣਦੀ, ਏਦਾਂ ਹੀ ਟਾਈਮ ਟਪਾਉਂਦਾ ਰਿਹਾ ਡੈਡੀ ਵੀ।
ਮੈਂ ਉਹਨੂੰ ਆਖਰੀ ਮੌਕਾ ਦਿੱਤਾ ਵੀ ਦੱਸ ਦੇ ਜੋ ਕੋ ਕਰਨਾ। ਜੇ ਤੇ ਮੈਨੂੰ ਹਾਂ ਨਾ ਦਾ ਜਵਾਬ ਦਿੰਦਾ ਤੇ ਫਿਰ ਅਸੀਂ ਕੁਛ ਸੋਚਾਂਗੇ ਕੁਛ ਨਾ ਕੁਛ ਕਿ ਫਿਰ ਆਹ ਫਿਰ ਤਾਂ ਕੁਛ ਨਾ ਕੁਛ ਕਰਨਾ ਹੀ ਪੈਣਾ ਵਾ।
ਠੀਕ ਆ,
ਏਦਾਂ ਹੱਥ ਹੱਥ ਧਰ ਕੇ ਥੋੜਾ ਸਾਡਾ ਗੁਜ਼ਾਰਾ ਵਾ।
ਆਹੋ ਇਹ ਤੇ ਗੱਲ ਹੈਗੀ ਆ।
ਆਹੋ ਫਿਰ ਤੁਰ ਲਿਆ ਤੇ ਘਰ ਨੂੰ ਆ ਗਏ।
ਚੱਲ ਚੰਗਾ ਬਾਬਾ, ਜੇ ਡੈਡੀ ਗੱਲ ਬਣਾ ਦੇ ਤੇ ਉਹਦੇ ਨਾਲ ਦੀ ਤੇ ਰੀਸ ਹੀ ਨਹੀਂ। ਮੈਂ ਤੇ ਅੱਗੇ ਇਹੋ ਚਾਹੁੰਦਾ ਸੀ ਵੀ ਡੈਡੀ ਵਾਲੀ ਥਾਂ ਤੇ ਕਿਤੇ ਮੈਨੂੰ ਵੀ ਉੱਥੇ ਨੌਕਰੀ ਮਿਲ ਜੇ ਤੇ ਵਧੀਆ। ਨਾਲੇ ਚੱਲ ਜਦੋਂ ਬੰਦਾ ਕਿਤੇ ਨਵਾਂ ਨਵਾਂ ਜਾਂਦਾ ਵਾ, ਅੱਗੇ ਕੋਈ ਸਾਂਭਣ ਵਾਲਾ ਤੇ ਹੋਊਗਾ ਕਿ ਜਾਂ ਦੂਜੀ ਥਾਂ ਜਾ ਕੇ ਨਾ ਅਣਜਾਣ ਥਾਂ ਤੇ ਜਾਣਾ ਵਾ, ਫਿਰ ਵੀ ਸੌ ਗੱਲਾਂ ਹੋ ਜਾਂਦੀਆਂ ਵਾ। ਚੱਲ ਸ਼ੁਕਰ ਆ ਇੰਨਾ ਵੀ ਵੀ ਮੰਮੀ ਨੂੰ ਵੀ ਮੇਰੇ ਬਾਰੇ ਕਿਤੇ ਖਿਆਲ ਆਇਆ। ਪਰ ਸਿਆਣੇ ਕਹਿੰਦੇ ਆ ਮਾਂ ਤੇ ਮਾਂ ਹੀ ਹੁੰਦੀ ਆ, ਫਿਰ ਵੀ ਟੈਨਸ਼ਨ ਤੇ ਮੰਮੀ ਨੂੰ ਹੈ ਹੀ ਆ। ਭਾਵੇਂ ਮੰਮੀ ਉੱਦਾਂ ਚੱਲ ਗੁੱਸੇ 'ਚ ਖਿਝੀ ਰਹਿੰਦੀ ਆ, ਕਹਿ ਲੈਂਦੀ ਆ ਸੌ ਗੱਲਾਂ, ਪਰ ਆਹ ਵਧੀਆ ਵਾ। ਹੋ ਸਕਦਾ ਡੈਡੀ ਨੂੰ ਵੀ ਗੁੱਸੇ ਨਾਲ ਹੀ ਕਿਹਾ ਹੋਵੇ ਵੀ ਕਰ ਬਣਾ ਗੱਲ।